America ਨੇ deport ਕੀਤੇ 2,790 ਭਾਰਤੀ। Trump ਵੱਲੋਂ ਹਜ਼ਾਰਾਂ ਹੋਰ deport ਕਰਨ ਦਾ ਐਲਾਨ। ਮਕਾਨਾਂ ਦੀਆਂ ਕੀਮਤਾਂ ਮੂਧੇ ਮੂੰਹ ਡਿੱਗੀਆਂ। ਅਮਰੀਕਾ ਦੇ ਦੱਖਣੀ ਰਾਜਾਂ ਵਿੱਚ ਪਿਆ ਸਭ ਤੋਂ ਵੱਧ ਅਸਰ।
US ਦਾ ਜ਼ਿਕਰ ਕਰਦੇ ਨੇ, ਜਿੱਥੇ ਕਿ deport ਕੀਤੇ ਜਾਣ ਦਾ ਸਿਲਸਿਲਾ ਤਾਂ ਜਾਰੀ ਹੈ, ਲੱਖਾਂ ਦੀ ਤਾਦਾਦ ਦੇ ਵਿੱਚ parwasi ਕੱਢੇ ਵੀ ਗਏ ਨੇ, ਪਰ ਹੁਣ ਕਹਿੰਦੇ ਨੇ ਕਿ ਉਹ ਸਿੱਧਾ ਸਿੱਧਾ ਇਸ ਦਾ ਅਸਰ ਪ੍ਰਾਪਰਟੀ ਦੇ ਉੱਪਰ ਪੈਣਾ ਸ਼ੁਰੂ ਹੋ ਚੁੱਕਿਆ ਹੈ, ਘਰਾਂ ਦੀਆਂ ਕੀਮਤਾਂ ਅੱਧੀਆਂ ਰਹਿ ਗਈਆਂ ਨੇ।
ਬਿਲਕੁਲ, ਇੱਥੇ 20 ਮੈਟਰੋ ਸਿਟੀਜ਼ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ ਸਾਰਿਆਂ ਦੇ ਵਿੱਚ ਨਹੀਂ ਘਟੀਆਂ, ਪਰ ਵੱਡੇ ਪੱਧਰ ਤੇ ਕਮੀ ਆਈ ਹੈ। ਮਤਲਬ ਆਪਾਂ ਜੇ ਸ਼ੋਅ ਕਰਾਂਗੇ, ਆ ਤੁਸੀਂ ਦੇਖ ਸਕਦੇ ਹੋ, ਅਸੀਂ ਕਟਿੰਗ ਵੀ ਫਿਰ ਅੱਜ ਲੈ ਕੇ ਨਾਲ ਹੋਣੀ ਪਈ ਕਿ ਕਈ ਵਾਰ ਕਹਿੰਦੇ ਗੱਪ ਰੋੜ ਦਿੱਤਾ ਜਾਂਦਾ ਤੇ ਪਰ ਇਹ panic as home values plummet half, ਤੁਸੀਂ ਇਹ ਦੇਖ ਸਕਦੇ ਹੋ, plummet in half of the biggest US cities। ਆਪਾਂ ਜੇ ਗੱਲ ਕੀਤੀ ਜਾਵੇ, ਇਹ ਹੁਣ ਤੁਸੀਂ ਅੰਦਾਜ਼ਾ ਲਾਓ ਕਿ ਹਾਫ, ਅੱਧੀ, ਮਤਲਬ ਜੇ 10 ਲੱਖ ਡਾਲਰ ਦਾ ਘਰ ਸੀਗਾ ਤਾਂ ਉਹ 5 ਲੱਖ ਡਾਲਰ ਦਾ ਰਹਿ ਗਿਆ। ਚਲੋ ਜ਼ਿਆਦਾ ਨਹੀਂ, ਆਪਾਂ ਤਾਂ ਕਹਿ ਸਕਦੇ ਹਾਂ ਕਿ 2-3 ਲੱਖ ਡਾਲਰ ਦਾ ਤਾਂ ਫਰਕ ਪਿਆ ਹੋਊਗਾ ਥੋੜਾ ਜਿਹਾ, ਇਹਨਾਂ ਨੇ ਵੀ ਮਸਾਲਾ ਲਾਇਆ ਹੀ ਹੋਣਾ ਹੈਗਾ ਡੇਲੀ ਮੇਲ ਵਾਲਿਆਂ ਨੇ, ਪਰ ਐਕਚੁਅਲ ਦੇ ਵਿੱਚ ਹਾਲਾਤ ਇਹੀ ਨੇ। ਹੁਣ ਜੇ ਆਪਾਂ ਸਿਰਫ ਇੰਡੀਅਨਸ ਦੀ ਗੱਲ ਕੀਤੀ ਜਾਵੇ, ਇੰਡੀਅਨਸ ਦਾ ਜਿਹੜਾ ਅੰਕੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਸਪੋਕਸਪਰਸਨ ਰਣਧੀਰ ਜੈਸਵਾਲ ਉਹਨਾਂ ਨੇ ਜਿਹੜਾ ਪੇਸ਼ ਕੀਤਾ, ਉਹਦੇ ਮੁਤਾਬਕ ਹੁਣ ਜਿਹੜੇ deport ਕੀਤੇ ਅਮਰੀਕਾ ਤੋਂ ਇੰਡੀਅਨਸ ਨੇ, ਉਹਨਾਂ ਦੀ ਗਿਣਤੀ 2790 ਹੋਈ ਹੈ। ਪਰ ਇਸ ਨੂੰ ਜੇ ਆਪਾਂ ਕਹਾਂਗੇ ਕਿ ਕੰਪੈਰੀਜ਼ਨ ਕਰਾਂਗੇ ਕਿ ਦਾਖਲ ਕਿੰਨੇ ਹੋਏ, ਤਾਂ ਦਾਖਲ ਕਿੰਨੇ ਹੋਏ ਪਰਵਿੰਦਰ ਜੀ, ਪਿਛਲੇ ਜਿਹੜਾ ਕਿ ਫਾਈਨੈਂਸ਼ੀਅਲ ਈਅਰ ਅਮਰੀਕਾ ਦਾ ਬਣਦਾ ਹੈਗਾ 1 ਅਕਤੂਬਰ ਤੋਂ 30 ਸਤੰਬਰ ਤੱਕ ਦਾ, ਤਾਂ ਉਸ ਦੌਰਾਨ 34,146 ਇੰਡੀਅਨਸ ਦਾਖਲ ਹੋਏ ਗੈਰ ਕਾਨੂੰਨੀ ਤਰੀਕੇ ਦੇ ਨਾਲ, ਜਿਨ੍ਹਾਂ ਨੂੰ ਰੋਕਿਆ ਗਿਆ। ਮੇਬੀ ਇਸ ਤੋਂ ਜ਼ਿਆਦਾ ਦਾਖਲ ਹੋਏ ਹੋਣ, ਜਿਨ੍ਹਾਂ ਨੂੰ ਫੜਿਆ ਸ਼ਾਇਦ ਨਹੀਂ ਜਾ ਸਕਿਆ। ਆਪਾਂ ਮੰਨ ਕੇ ਚੱਲਦੇ ਹਾਂ ਹੋਣਗੇ 2-4 ਹਜ਼ਾਰ ਸ਼ਾਇਦ, ਜਿਹੜੇ ਅੱਖ ਬਚਾ ਕੇ ਨਿਕਲਣ ਦੇ ਵਿੱਚ ਸ਼ਾਇਦ ਸਫਲ ਹੋ ਚੁੱਕੇ ਹੋਣਗੇ, ਕਿਉਂਕਿ ਜਨਵਰੀ ਤੋਂ ਪਹਿਲਾਂ ਬਾਈਡਨ ਸਰਕਾਰ ਸੀਗੀ, ਉਸ ਵੇਲੇ ਸਖਤੀ ਤਾਂ ਸੀ ਪਰ ਇੰਨੀ ਜ਼ਿਆਦਾ ਨਹੀਂ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਕਮੀ ਆ ਰਹੀ ਹੈ ਕਿ ਪੈਨਿਕ ਕਿ ਘਰਾਂ ਦੀਆਂ ਕੀਮਤਾਂ ਤੇ ਜਿਹੜੇ ਸ਼ਹਿਰ ਨੇ, ਇੱਥੇ ਸਭ ਤੋਂ ਜ਼ਿਆਦਾ ਧਿਆਨ ਦੇਣ ਯੋਗ ਗੱਲ ਉਹੀ ਹੈ, ਟੈਂਪਾ, ਮਤਲਬ ਫਲੋਰੀਡਾ ਦਾ ਸ਼ਹਿਰ, ਫੀਨਿਕਸ, ਇਹ ਜਿਹੜੇ ਦੱਖਣੀ ਸ਼ਹਿਰ ਨੇ, ਦੱਖਣੀ ਅਮਰੀਕਾ ਦੇ ਇਲਾਕਿਆਂ ਦੇ ਸ਼ਹਿਰ ਨੇ ਜ਼ਿਆਦਾ, ਮਾਇਆਮੀ ਇਹ ਵੀ ਫਲੋਰੀਡਾ ਦਾ ਆ ਗਿਆ, ਸੈਨ ਫਰਾਂਸਿਸਕੋ ਇਹ ਕੈਲੀਫੋਰਨੀਆ ਦਾ ਆ ਗਿਆ, ਡੈਨਵਰ, ਹਾਲਾਂਕਿ ਚਲੋ ਇਹ ਸੈਨ ਡਿਏਗੋ ਇਹ ਵੀ ਕੈਲੀਫੋਰਨੀਆ ਦਾ ਆ ਗਿਆ, ਤੇ ਇਹ ਇਹਨਾਂ ਦੇ ਵਿੱਚ ਜ਼ਿਆਦਾ ਕੀਮਤਾਂ ਆਈਆਂ ਨੇ। ਓਵਰਆਲ ਸਿਚੁਏਸ਼ਨ ਵਧੀ ਹੈ। ਜੇ US ਨੈਸ਼ਨਲ ਐਵਰੇਜ ਦੇਖੀ ਜਾਵੇ ਤਾਂ 1.5% ਮਕਾਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ, ਕਿਉਂਕਿ ਨਿਊਯਾਰਕ ਸਿਟੀ ਦੇ ਵਿੱਚ ਅੱਗ ਲੱਗੀ ਹੋਈ ਹੈ ਰੀਅਲ ਅਸਟੇਟ ਦੀਆਂ ਕੀਮਤਾਂ ਨੂੰ ਜਾਂ ਮਕਾਨਾਂ ਦੀਆਂ ਕੀਮਤਾਂ ਨੂੰ ਜਾਂ ਪ੍ਰਾਪਰਟੀ ਦੀਆਂ ਕੀਮਤਾਂ ਨੂੰ। ਉੱਥੇ ਕਿਹਾ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਉੱਪਰ ਚੱਲ ਰਹੀਆਂ ਨੇ, ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਤੇ ਵੱਧ ਰਹੀਆਂ ਨੇ ਤਾਂ ਇਹਦਾ ਅਸਰ ਤਾਂ ਪੈਣਾ ਹੀ ਪੈਣਾ। ਹੁਣ ਜੇ ਜੁਲਾਈ ਦਾ ਅੰਕੜਾ ਦੇਖਿਆ ਜਾਵੇ ਤਾਂ ਪਿਛਲੇ ਸਾਲ ਦੇ ਮੁਕਾਬਲੇ ਜਿਹੜਾ ਵਾਧਾ ਹੋਇਆ ਸੀ 1.7% ਹੋਇਆ ਸੀ ਜੁਲਾਈ 2024 ਦੇ ਮੁਕਾਬਲੇ। ਪਰ ਜਿਉਂ-ਜਿਉਂ ਅੱਗੇ ਵਧਿਆ ਕੰਮ, ਅਗਸਤ ਆਇਆ ਤਾਂ ਕੀਮਤਾਂ ਡਾਊਨ ਹੋਣੀਆਂ ਸ਼ੁਰੂ ਹੋ ਗਈਆਂ। ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਦੇ ਜਾਣ ਦਾ ਅਸਰ ਨਜ਼ਰ ਆ ਰਿਹਾ ਹੈ। ਹੁਣ Trump ਸਰਕਾਰ ਆਪਣੇ ਮੂੰਹੋਂ ਕਹਿ ਰਹੇ ਨੇ ਕਿ 5 ਲੱਖ ਪਲੱਸ ਤਾਂ ਅਸੀਂ deport ਕੀਤੇ ਨੇ ਤੇ ਜਿਹੜੇ ਸੈਲਫ deport ਹੋਏ ਨੇ ਤਕਰੀਬਨ 2 ਮਿਲੀਅਨ ਡਾਲਰ, ਸੌਰੀ, 20 ਲੱਖ ਲੋਕ ਹੋਣਗੇ ਤਕਰੀਬਨ ਤਕਰੀਬਨ, ਜ਼ਿਆਦਾ ਨਹੀਂ ਤਾਂ 18-19 ਲੱਖ ਤਾਂ ਹੋਣਗੇ ਹੀ ਹੋਣਗੇ। ਤਾਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ 2.5 ਮਿਲੀਅਨ ਇਮੀਗ੍ਰੈਂਟਸ, ਚਾਹੇ ਉਹ ਇਲੀਗਲ ਤਰੀਕੇ ਦੇ ਨਾਲ ਸੀ, ਜਾ ਚੁੱਕੇ ਨੇ ਜਾਂ ਕੱਢੇ ਜਾ ਚੁੱਕੇ ਨੇ। ਉਹਨਾਂ ਦਾ ਹੁਣ ਉਹ ਰਹਿ ਤਾਂ ਕਿਤੇ ਨਾ ਕਿਤੇ ਰਹੇ ਹੀ ਹੋਣੇ ਆ। 25 ਲੱਖ ਬੰਦੇ ਦੀ ਗੱਲ ਕਰ ਰਹੇ ਹਾਂ ਆਪਾਂ ਪਰਵਿੰਦਰ ਜੀ, 25 ਲੱਖ ਬੰਦਾ ਕਮੀ ਆ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਉਣੀ ਹੈ। ਇਹ ਤਾਂ ਹੈ ਨਹੀਂ ਕਿ ਆਈਸ ਦੀਆਂ ਰੇਡਸ ਦਾ, ਆਪਾਂ ਉਸ ਖਬਰ ਤੇ ਵੀ ਜਾਣਾ ਜਿਹੜੀ ਆਪਾਂ ਕੱਲ ਵੀ ਇੱਕ ਗੱਲ ਕਰ ਰਹੇ ਸੀ, ਪਰ ਇੱਕ ਯੂ ਹਾਲ ਟਰੱਕ ਸਟੇਸ਼ਨ ਤੇ ਛਾਪਾ ਵੱਜਿਆ, ਉਹਦੇ ਤੇ ਵੀ ਆਵਾਂਗੇ। ਪਰ ਇੱਥੇ ਕੀਮਤਾਂ ਕੌਡੀਆਂ ਦੇ ਭਾਅ ਕਹਿੰਦੇ ਜਾ ਰਹੀਆਂ ਨੇ। ਮਸਲਾ ਇਹ ਹੈ ਕਿ ਜੇ ਅੱਧ ਤੇ ਜਾਂਦੀ ਹੈ ਕਿਸੇ ਰੀਅਲ ਅਸਟੇਟ ਖੇਤਰ ਦੇ ਵਿੱਚ ਤਾਂ ਬਹੁਤ ਇੱਕ ਤਰੀਕੇ ਨਾਲ ਤਾਂ ਫਾਇਦਾ ਵੀ ਹੈ ਦੂਜਿਆਂ ਨੂੰ, ਪਰ ਇੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਰੀਅਲ ਅਸਟੇਟ ਖੇਤਰ ਦੇ ਵਿੱਚ ਮੰਦੀ ਬਹੁਤ ਜ਼ਿਆਦਾ ਫੈਲ ਸਕਦੀ ਹੈ। ਹੁਣ ਮੰਦੀ ਦਾ ਨੁਕਸਾਨ ਵੀ ਹੋਊਗਾ, ਫਾਇਦਾ ਵੀ ਹੋਊਗਾ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਮਹਿੰਗੇ ਭਾਅ ਲਏ ਨੇ, ਚਾਹੇ ਉਹ ਇੰਡੀਅਨਸ ਹੋਣ ਜਾਂ ਕਿਸੇ ਵੀ ਕਮਿਊਨਿਟੀ ਦੇ ਨਾਲ ਰਿਲੇਟ ਕਰਦੇ ਹੋਣ, ਉਹਨਾਂ ਦੀ ਕਹਾਂਗੇ ਉਹ ਪ੍ਰਭਾਵਿਤ ਹੋਣਗੇ ਸਿੱਧੇ ਤੌਰ ਤੇ, ਕਿਉਂਕਿ ਉਹਨਾਂ ਦੀਆਂ ਕਿਸ਼ਤਾਂ ਤਾਂ ਉਸ ਹਿਸਾਬ ਨਾਲ ਹੀ ਜਾਣੀਆਂ ਨੇ ਜਿੰਨੇ ਦਾ ਉਹਨਾਂ ਨੇ ਘਰ ਲਿਆ ਸੀ।
ਜੀ ਜੀ
ਜੇ 10 ਲੱਖ ਡਾਲਰ ਦਾ ਲਿਆ ਸੀ, ਉਹਦੇ ਵਿੱਚੋਂ ਡਾਊਨ ਪੇਮੈਂਟ ਕਰਕੇ ਬਾਕੀ ਕਰਜ਼ਾ ਲਿਆ, ਤਾਂ ਕਿਸ਼ਤਾਂ ਤਾਂ ਉਸ ਹਿਸਾਬ ਨਾਲ ਜਾਣੀਆਂ ਨੇ। ਪਰ ਜਿਹੜੀ ਕੀਮਤ ਹੈ ਮਕਾਨ ਦੀ ਉਹ ਅੱਧੀ ਜੇ ਮੰਨ ਲਈ ਜਾਵੇ, ਜਿਵੇਂ ਕਿ ਆ ਡੇਲੀ ਮੇਲ ਦੀ ਰਿਪੋਰਟ ਕਹਿ ਰਹੀ ਹੈ, ਫਿਰ ਤਾਂ ਵਿਚਾਰੇ ਕਹਾਂਗੇ ਕਿ ਉਹਨਾਂ ਦੇ ਸਿਰ ਤੇ ਤਾਂ ਸੌ ਘੜੇ ਪਾਣੀ ਪੈ ਗਿਆ ਕਿ ਆਖਰਕਾਰ ਇੱਕ ਜਿਹੜਾ ਉਸ ਕੀਮਤ ਦੇ ਵਿੱਚ ਦੋ ਮਕਾਨ ਖਰੀਦੇ ਜਾ ਸਕਦੇ ਸੀ ਜੇ ਥੋੜਾ ਜਿਹਾ ਵੇਟ ਕਰ ਲੈਂਦੇ। ਪਰ ਕਿਸੇ ਨੂੰ ਇੰਨਾ ਜ਼ਿਆਦਾ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੰਨੀਆਂ ਜ਼ਿਆਦਾ ਕੀਮਤਾਂ ਡਾਊਨ ਹੋ ਜਾਣਗੀਆਂ। ਜਿਵੇਂ ਇੰਡੀਆ ਦੇ ਵਿੱਚ ਹੈ, ਕਿਸੇ ਨੂੰ ਇੱਕ ਸਾਲ ਪਹਿਲਾਂ ਪਤਾ ਹੀ ਨਹੀਂ ਸੀ ਕਿ ਗੋਲਡ ਦੀਆਂ ਕੀਮਤਾਂ, ਸੋਨੇ ਦੀਆਂ ਕੀਮਤਾਂ 70-80 ਹਜ਼ਾਰ ਇੱਕ ਸਾਲ ਦੇ ਵਿੱਚ ਪ੍ਰਤੀ ਤੋਲਾ ਵੱਧ ਜਾਣਗੀਆਂ। ਜੇ ਕਿਸੇ ਨੂੰ ਲੋਕਾਂ ਨੂੰ ਪਤਾ ਹੁੰਦਾ ਜਾਂ ਅੰਦਾਜ਼ਾ ਹੁੰਦਾ ਤਾਂ ਪਹਿਲਾਂ ਹੀ ਖਰੀਦਦਾਰੀ ਸ਼ੁਰੂ ਕਰ ਦੇਣੀ ਸੀਗੀ, ਪਰ ਹੁਣ ਵੀ ਖਰੀਦਦਾਰੀ ਕਰਕੇ ਹੀ ਹੋ ਰਿਹਾ, ਲੋਕ ਧੜਾ ਧੜ ਖਰੀਦ ਰਹੇ ਨੇ, ਤਾਂ ਇਸੇ ਕਰਕੇ ਸੋਨੇ ਦੀਆਂ ਕੀਮਤਾਂ ਉੱਪਰ ਜਾ ਰਹੀਆਂ ਨੇ। ਹੁਣ ਇੱਥੇ ਬਾਇਰਸ ਘੱਟ ਨੇ, ਵਿਕਣ ਵਾਲੇ ਮਕਾਨ ਜ਼ਿਆਦਾ ਨੇ।
ਸੋ ਇੱਕ ਕਾਲਰ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮਹਾਰਾਜ ਦੋਵੇਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਢੱਟ ਸਾਹਿਬ, ਕਿਵੇਂ ਹੋ? ਠੀਕ ਠਾਕ ਹੋ?
ਵਾਹਿਗੁਰੂ ਦੀ ਕਿਰਪਾ ਜੀ, ਥੋੜੇ ਦਰਸ਼ਨ ਕਰ ਲਈਦੇ, ਤੁਹਾਡੀ ਮਿਹਰਬਾਨੀ ਹੋਈ ਆ। ਆਪਣੇ ਜਿਵੇਂ ਕਹਿੰਦੇ ਥੋੜਾ ਜਿਹਾ ਮੈਂ ਨਾ ਡਿਟੇਲ ਦੇ ਦਿਆਂ, ਜਿਹੜਾ ਤੁਸੀਂ ਉਹ ਟਰੱਕ ਵਾਲੇ ਦੇ ਆਪਣੇ ਕਹਿੰਦੇ ਸੀ ਨਾ ਵੀ ਉਹਦੇ ਘਰੇ ਗਏ, ਇਹ ਸਿਟੀ ਤੋਂ ਮਨਜ਼ੂਰੀ ਲੈਣੀ ਪੈਂਦੀ ਆ, ਉਹਨਾਂ ਰੀਜਨ ਦੱਸਣਾ ਪੈਂਦਾ। ਦੂਸਰੇ ਪਾਸੇ ਤੁਹਾਡੇ ਮੇਰੇ ਖਿਆਲ ਅੱਜ ਟੀਵੀ ਤੇ ਮੈਂ ਦੇਖਿਆ ਜਿਹੜੇ ਗ੍ਰੀਨ ਕਾਰਡ, ਮੈਨੂੰ ਨਹੀਂ ਪਤਾ 3 ਸਾਲ ਦੇ ਮਿਲਦੇ ਕਿੰਨੇ ਦੇ ਮਿਲਦੇ ਆ, ਉਹ ਮੁੜ ਕੇ ਨਾ ਉਹ ਰੀਨਿਊ ਨਹੀਂ ਹੋਣੇ।
ਉਹ ਤੋਂ ਲੋਕ ਡਰ ਗਏ ਆ ਭਾਈ ਸਾਹਿਬ ਆਪਣੇ ਨਾ ਜੋ ਕੁਛ ਹੈਗਾ, ਉਹ ਕਹਿੰਦੇ ਹੁਣ ਨਾ ਵੀ ਹੱਥ ਲੱਗਦਾ ਉਹ ਲੈ ਲਓ ਵੀਰੋ। ਤੇ ਬਹੁਤ thank you. ਅੱਜ ਹੈਲੋਵੀਨ ਆ ਜੀ, ਆਪਣੇ ਕੈਂਡੀਆਂ ਵੰਡ ਰਹੇ ਆ, ਇੰਜੋਏ ਕਰ ਰਹੇ ਆ। ਬਹੁਤ ਜਿਉਂਦੇ ਵਸਦੇ ਰਹੋ, ਤੁਹਾਡੇ ਦਰਸ਼ਨ ਕਰੇ ਦੇ। ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਿਲਕੁਲ, ਡਾਕਟਰ ਸਾਹਿਬ ਨੇ ਹੈਲੋਵੀਨ ਦਾ ਜ਼ਿਕਰ ਕੀਤਾ, ਕਹਿੰਦੇ ਰੂਹਾਂ ਦਾ ਇਹ ਤਿਉਹਾਰ ਮਨਾਇਆ ਜਾਂਦਾ ਹੈ, ਚੰਗੀਆਂ ਰੂਹਾਂ ਜਾਂ ਬਦਰੂਹਾਂ। ਹੁਣ ਵਿਚਾਰੇ ਜਿਹੜੇ ਗੁਰਸਾਹਿਬ ਸਿੰਘ ਵਰਗੇ ਫਸੇ ਹੋਏ ਨੇ, ਉਹ ਤਾਂ ਬਦਰੂਹਾਂ ਕਰਕੇ ਹੀ ਫਸੇ ਹੋਏ ਨੇ ਨਾ। ਤੇ ਹੈਲੋਵੀਨ ਚਲੋ ਜੋ ਵੀ ਹੈ, ਆਪਣਾ ਆਪਣਾ ਕਲਚਰ ਹੁੰਦਾ ਹਰ ਮੁਲਕ ਦਾ। ਕੈਂਡੀਜ਼ ਵੰਡੀਆਂ ਜਾਂਦੀਆਂ ਨੇ, ਕੋਈ ਕਿਸੇ ਕਿਸਮ ਦੇ ਅਜੀਬੋ ਗਰੀਬ ਭੂਤ ਪ੍ਰੇਤ ਵਰਗੇ ਪਹਿਰਾਵੇ ਪਹਿਨ ਕੇ ਆ ਜਾਂਦਾ ਹੈ ਜਾਂ ਹੋਰ ਤਰੀਕੇ ਦੇ ਨਾਲ ਬੱਚਿਆਂ ਨੂੰ ਵੀ ਚਾਅ ਹੁੰਦਾ ਇਸ ਤਿਉਹਾਰ ਦਾ। ਚਲੋ ਕਲਚਰ ਹੈਗਾ। ਆਪਾਂ ਗੱਲ ਕਰ ਰਹੇ ਸੀਗੇ ਰੀਅਲ ਅਸਟੇਟ ਬਾਜ਼ਾਰ ਦੀ, ਤੇ ਇੱਥੇ ਜੇ ਆਪਾਂ ਹੁਣ ਗੱਲ ਕੀਤੀ ਜਾਵੇ ਵਧੀਆਂ ਕੀਮਤਾਂ ਕਿੱਥੇ ਨੇ, ਵਧੀਆਂ ਵੀ ਨੇ ਇੱਥੇ ਮਿਨੀਆਪੋਲਿਸ ਮਿਨੀਸੋਟਾ ਦੇ ਰਾਜਧਾਨੀ ਡੈਟਰੋਇਟ, ਮਿਸ਼ੀਗਨ ਦਾ ਵੱਡਾ ਸ਼ਹਿਰ ਬੋਸਟਨ, ਕਲੀਵਲੈਂਡ, ਸ਼ਿਕਾਗੋ ਤੇ ਨਿਊਯਾਰਕ ਸਿਟੀ ਦੀ ਤਾਂ ਆਪਾਂ ਜ਼ਿਕਰ ਕਰ ਹੀ ਦਿੱਤਾ ਸੀ ਕਿ ਇੱਥੇ ਕੀਮਤਾਂ ਅਪ ਜਾ ਰਹੀਆਂ ਨੇ, ਵੱਧ ਰਹੀਆਂ ਨੇ, ਮਤਲਬ ਘਾਟਾ ਨਹੀਂ ਪੈ ਰਿਹਾ ਲੋਕਾਂ ਨੂੰ, ਫਾਇਦਾ ਹੋ ਰਿਹਾ ਹੈ ਜਾਂ ਰੀਅਲ ਅਸਟੇਟ ਬੂਮ ਕਰ ਰਿਹਾ ਹੈ, ਵੱਧ ਰਿਹਾ ਹੈ, ਚੰਗੀ ਤਰ੍ਹਾਂ ਹੁਲਾਰਾ ਮਿਲ ਰਿਹਾ। ਪਰ ਕੁੱਲ ਮਿਲਾ ਕੇ ਦੇਖਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਸ਼ਾਇਦ ਇਧਰਲੇ ਪਾਸੇ ਵੀ ਡਾਊਨ ਜਾ ਸਕਦੀਆਂ ਨੇ, ਕਿਉਂਕਿ ਹੋਰ ਲੱਖਾਂ ਦੀ ਗਿਣਤੀ ਦੇ ਵਿੱਚ parwasi deport ਹੋਣਗੇ ਜਾਂ ਸੈਲਫ deport ਹੋਣਗੇ, ਜਿਹੜੇ ਕਿ ਅਮਰੀਕਾ ਛੱਡ ਕੇ ਚਲੇ ਜਾਣਗੇ। ਉਹਨਾਂ ਦੀ ਰਿਹਾਇਸ਼ ਆਖਰਕਾਰ ਜਿਹੜਾ ਖੱਪਾ ਪੂਰਾ ਹੋਣਾ ਉਹ ਪੂਰਿਆ ਤਾਂ ਜਾਣਾ ਨਹੀਂ, ਨਵੇਂ ਤਾਂ ਦਾਖਲ ਹੋ ਨਹੀਂ ਰਹੇ। ਪਹਿਲਾਂ ਇਹ ਹੁੰਦਾ ਸੀਗਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਵੇਂ ਬਾਰਡਰ ਟੱਪ ਜਾਂਦੇ ਸੀ, ਜੇ ਕੋਈ ਨਾ ਕੋਈ ਛੱਡ ਕੇ ਵੀ ਜਾਂਦਾ ਸੀ, ਜਾਂ ਬਾਈਡਨ ਸਰਕਾਰ ਵੇਲੇ ਵੀ ਡਿਪੋਰਟੇਸ਼ਨਸ ਹੁੰਦੀਆਂ ਸੀ, ਪਰ ਉਹ ਗਿਣਤੀ ਬਹੁਤ ਘੱਟ ਹੁੰਦੀ ਸੀ। ਇੱਕ ਮਹੀਨੇ ਦਾ ਵੀ ਅੰਕੜਾ ਜੇ ਆਪਾਂ 10,000 12,000 ਤੱਕ ਲਾ ਸਕਦੇ ਹਾਂ, ਇਸ ਤੋਂ ਜ਼ਿਆਦਾ ਸ਼ਾਇਦ ਨਹੀਂ ਸੀ ਹੁੰਦਾ। ਡਿਪੋਰਟੇਸ਼ਨਸ ਹੁੰਦੀਆਂ ਸੀ, ਪਰ ਹੁਣ ਡਿਪੋਰਟੇਸ਼ਨਸ ਜੰਗੀ ਪੱਧਰ ਤੇ ਨੇ, ਇਸ ਕਰਕੇ ਖਾਲੀ ਘਰ ਹੁੰਦੇ ਜਾ ਰਹੇ ਨੇ, ਚਾਹੇ ਉਹ ਕਿਰਾਏ ਤੇ ਲਏ ਹੋਣ, ਚਾਹੇ ਉਹਨਾਂ ਨੇ ਆਪਣੀ ਪ੍ਰਾਪਰਟੀ ਖਰੀਦੀ ਹੋਵੇ, ਜਿਵੇਂ ਵੀ ਹੋਣ, ਤੇ ਉਹ ਖਾਲੀ ਘਰਾਂ ਨੂੰ ਖਰੀਦਣ ਵਾਲੇ ਉਨੇ ਨਹੀਂ ਮਿਲ ਰਹੇ ਜਿੰਨੇ ਚਾਹੀਦੇ ਨੇ।
ਸੋ ਬਾਕੀ ਦੂਜੇ ਪਾਸੇ ਦੇਖਿਆ ਜਾਵੇ ਤਾਂ ਲੇਬਰ ਦੀ ਸ਼ੋਰਟੇਜ ਵੀ ਆਈ ਹੈਗੀ ਹੈ, ਤੇ ਹੁਣ ਜੇਕਰ ਕੋਈ ਲੈਣਾ ਵੀ ਚਾਹਵੇ ਤਾਂ ਪਹਿਲਾਂ ਹੀ ਜਿਹੜਾ ਕਿ ਆਰਥਿਕ ਹਾਲਾਤ ਇੰਨੇ ਸੁਖਾਲੇ ਨਹੀਂ ਹੈਗੇ ਕਿ ਉਹ ਆਪਣਾ ਘਰ ਬਣਾ ਸਕੇ। ਕੀਮਤਾਂ ਬੇਸ਼ੱਕ ਘੱਟ ਨੇ, ਪਰ ਦੂਜੇ ਪਾਸੇ ਜਿਹੜੀ ਕਿ ਇਸ ਦੀ ਨੈਗੇਟਿਵ ਰਿਪੋਰਟ ਇਹ ਵੀ ਹੈ ਕਿ ਜਿਹੜੇ ਪਹਿਲਾਂ ਹੀ ਘਰ ਖਰੀਦੇ ਹੈਗੇ ਨੇ ਉਹਨਾਂ ਨੂੰ ਤਾਂ ਉਸ ਹਿਸਾਬ ਨਾਲ ਪੇ ਕਰਨਾ ਪੈਣਾ, ਪਰ ਨਵੇਂ ਜਿਹੜੇ ਕੀ ਹੈਗੇ ਨੇ ਉਹ ਨਵਾਂ ਘਰ ਖਰੀਦਣ ਦੇ ਵਿੱਚ ਅਸਮਰਥ ਹੈਗੇ ਨੇ।
ਦੇਖੋ, ਕਮਾਈ ਤੇ ਹੈ ਨਵਾਂ ਘਰ ਖਰੀਦਣਾ। ਹੁਣ ਜੇ ਆਪਾਂ ਅਮਰੀਕਾ ਦੇ ਦੱਖਣੀ ਇਲਾਕਿਆਂ ਦੇ ਜਿਹੜੇ ਸ਼ਹਿਰਾਂ ਦੀ ਗੱਲ ਕੀਤੀ ਹੈ, ਈਵਨ ਕਿ ਲਾਸ ਏਂਜਲਸ ਦੇ ਵਿੱਚ ਵੀ, ਹਾਲਾਂਕਿ ਚਲੋ ਇੰਨੀਆਂ ਕੀਮਤਾਂ ਡਾਊਨ ਤਾਂ ਨਹੀਂ ਗਈਆਂ, ਪਰ ਮਾਮੂਲੀ ਤੌਰ ਤੇ ਉੱਥੇ ਵੀ ਕਮੀ ਆਈ ਹੈ, ਮਾਮੂਲੀ ਹੈ। ਉਹ ਹੁਣ ਲੋਕਾਂ ਨੂੰ ਕਹਾਂਗੇ ਕਿ ਸੋਝੀ ਆ ਰਹੀ ਹੈ ਕਿ ਹਾਂਜੀ ਕਿਉਂ ਨਾ ਹੁਣ ਪ੍ਰਾਪਰਟੀ ਖਰੀਦ ਲਈ ਜਾਵੇ, ਜਿਹੜੇ ਪਹਿਲਾਂ ਖਰੀਦਣ ਤੋਂ ਅਸਮਰੱਥ ਸੀਗਾ।
ਤੇ ਬੈਂਕਿੰਗ ਸੈਕਟਰ, ਫਾਈਨੈਂਸ਼ੀਅਲ ਸੈਕਟਰ ਵੀ ਦੇਖ ਰਿਹਾ ਹੈ ਕਿ ਸਾਡੇ ਕਲਾਇੰਟਸ ਘਟਦੇ ਜਾ ਰਹੇ ਨੇ, ਗਿਣਤੀ ਘਟਦੀ ਜਾ ਰਹੀ ਹੈ, ਤਾਂ ਉਹਨਾਂ ਨੂੰ ਵੀ ਕਲਾਇੰਟਸ ਦੀ ਜ਼ਰੂਰਤ ਹੈ ਫਾਈਨਾਂਸ ਕਰਨ ਵਾਸਤੇ, ਚਾਹੇ ਉਹ ਖਾਤਾ ਟ੍ਰਾਂਜੈਕਸ਼ਨਸ ਕਰਨ ਵਾਸਤੇ। ਜੇ ਬੰਦੇ ਹੋਣਗੇ ਤਾਂ ਹੀ ਟ੍ਰਾਂਜੈਕਸ਼ਨਸ ਹੋਣਗੀਆਂ ਨਾ। ਹਾਲਾਂਕਿ ਹਲੇ ਤਾਂ ਟ੍ਰੇਲਰ ਹੀ ਆਇਆ ਪਰਵਿੰਦਰ ਜੀ, ਪਿਕਚਰ ਤਾਂ ਅਭੀ ਬਾਕੀ ਹੈ। ਕਹਿੰਦੇ ਹਿੰਦੀ ਉਹ ਜਿਹੜੇ ਕਹਿੰਦੇ ਹੁੰਦੇ, ਪਿਕਚਰ ਤਾਂ ਹੁਣ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ 1 ਸਾਲ 2 ਸਾਲ ਦੌਰਾਨ ਪਤਾ ਲੱਗੂਗੀ ਕਿ ਕਿੰਨੇ ਅਮਰੀਕਾ ਦੇ ਵਿੱਚੋਂ ਟੋਟਲ ਅੰਕੜਾ ਸਾਹਮਣੇ ਆਊਗਾ ਕਿ ਕੱਢੇ ਜਾ ਚੁੱਕੇ ਜਾਂ ਚਲੇ ਗਏ। ਹਾਲੇ ਤਾਂ 25 ਲੱਖ ਦਾ ਹੀ ਆਇਆ ਨਾ, ਤੇ ਜੇ ਇਹ 1 ਕਰੋੜ ਦੇ ਨੇੜੇ ਜਾਂਦਾ ਤਾਂ ਵੱਡੇ ਪੱਧਰ ਤੇ ਜਿਹੜਾ ਕਹਾਂਗੇ ਕਿ ਇੱਕ ਤਰੀਕੇ ਦੀ ਮੰਦੀ ਕਹਿ ਸਕਦੇ ਆ ਆ ਸਕਦੀ ਹੈ। ਗਿਣਤੀ ਤਾਂ ਘਟਣੀ ਨਹੀਂ ਹੈਗੀ ਮੇ ਬੀ ਸ਼ਾਇਦ, ਜਿਵੇਂ donaldtrump ਦੇ ਕਹਾਂਗੇ ਲੱਛਣ ਨਜ਼ਰ ਆ ਰਹੇ ਨੇ, ਜੋ ਉਹ ਕਹਿ ਰਹੇ ਨੇ। ਤਾਂ ਇੱਥੇ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀਆਂ ਕੀਮਤਾਂ ਘਟਦੀਆਂ ਨੇ, ਕਿੰਨੀਆਂ ਵੱਧਦੀਆਂ ਨੇ। ਮੇ ਬੀ ਇਹ ਕੋਈ ਜ਼ਰੂਰੀ ਨਹੀਂ, ਬਾਜ਼ਾਰ ਦਾ ਕੋਈ ਵੀ ਅੰਦਾਜ਼ਾ ਪੱਕੇ ਤੌਰ ਤੇ ਅੱਜ ਤੱਕ ਇਕਨੋਮਿਸਟ ਨਹੀਂ ਲਾ ਸਕੇ।
ਜੀ ਜੀ
ਮਾੜੇ ਮੋਟੇ ਅੰਦਾਜ਼ੇ ਲੱਗ ਜਾਂਦੇ ਨੇ ਕਿ ਹਾਂਜੀ ਇੱਥੇ ਇਸ ਖੇਤਰ ਦੇ ਵਿੱਚ ਹੁਣ ਕੀਮਤਾਂ ਡਾਊਨ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੁਝਾਨ ਜਾਰੀ ਰਹਿ ਸਕਦਾ। ਪਰ ਕਿਉਂਕਿ immigration ਜਿਹੜੀ ਲੀਗਲ immigration ਆ ਉਹ ਤਕਰੀਬਨ ਤਕਰੀਬਨ ਜ਼ੀਰੋ ਹੀ ਹੈ ਅਮਰੀਕਾ ਵਾਲੇ ਪਾਸੇ। ਜਾਂ ਤਾਂ H1B visa ਵਾਲੇ ਆਉਂਦੇ ਨੇ, ਉਹਨਾਂ ਤੇ ਵੀ 1 ਲੱਖ ਡਾਲਰ ਦੀ ਫੀਸ ਲੱਗ ਗਈ, ਤੇ ਜਿਹੜੇ ਦੂਜੇ ਰਿਸ਼ਤੇਦਾਰੀਆਂ ਜਾਂ ਫੈਮਿਲੀ ਸਪਾਂਸਰਸ਼ਿਪ ਤੇ ਆਉਂਦੇ ਨੇ ਉਹਨਾਂ ਦੀ ਵੀ ਗਿਣਤੀ ਬਹੁਤ ਨੋਮੀਨਲ ਹੈ, ਬਹੁਤ ਘੱਟ ਹੈ, ਤੇ ਨਵੇਂ ਆ ਨਹੀਂ ਰਹੇ, ਪੁਰਾਣੇ ਛੱਡ ਕੇ ਜਾ ਰਹੇ ਨੇ। ਤਾਂ ਇਹ ਪਾੜਾ ਜਾਂ ਖੱਪਾ ਕਿਵੇਂ ਪੂਰਾ ਹੋਊਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂ।
ਆਪਾਂ ਕੈਲੀਫੋਰਨੀਆ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਕਿ ਆਈਸ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਜਦੋਂ ਇਹ ਟੀਮ ਪੁੱਜੀ ਹੈ ਤਾਂ ਫਿਰ ਉੱਥੇ ਕਹਿੰਦੇ ਨੇ ਕਿ ਭਗਦੜ ਮਚ ਜਾਂਦੀ ਹੈ, ਤੇ ਕੀ ਕੁਝ ਹੋਇਆ ਉਹ ਵੀ ਦਿਖਾਉਂਦੇ ਹਾਂ।
ਬਿਲਕੁਲ, ਬਰਬੈਂਕ ਇਲਾਕਾ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀਗੇ। ਅੱਜ ਇੱਕ ਕਹਾਂਗੇ ਕਿ ਆਥੈਂਟੀਕੇਟਡ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਆਪਾਂ ਇਸ ਰੇਡ ਦਾ ਜ਼ਿਕਰ ਕਰਾਂਗੇ ਕਿ ਆਈਸ ਵਾਲਿਆਂ ਨੇ ਕਿਵੇਂ ਯੂ ਹਾਲ ਟਰੱਕ ਸਟੇਸ਼ਨ ਤੇ ਜਾ ਕੇ ਡਰਾਈਵਰਸ ਨੂੰ ਕਾਬੂ ਕੀਤਾ। ਈਵਨ ਕਿ ਇੱਕ ਬੰਦਾ ਤਾਂ 70 ਪਲੱਸ ਦਾ US citizen ਆ, ਉਹ ਵੀ ਫੜ ਕੇ ਲੈ ਗਏ।
ਓਕੇ।
ਹੁਣ ਇੱਥੇ ਚਲੋ ਆਪਾਂ ਨਹੀਂ ਕਹਿ ਸਕਦੇ ਕਿ ਕਾਰਨ ਕੀ ਸੀਗੇ ਕਿਉਂਕਿ ਇਹਦੇ ਵਿੱਚ ਡੀਟੇਲ ਨਹੀਂ ਦਿੱਤੀ ਗਈ। ਹੁਣ ਇੱਥੇ ਸ਼ਕਲਾਂ ਵੀ ਨਜ਼ਰ ਨਹੀਂ ਆ ਰਹੀਆਂ। ਇੱਥੇ ਮਾਈਕ ਨਾਂ ਦੇ ਬੰਦੇ ਨੇ ਇਹ ਤਸਵੀਰਾਂ ਖਿੱਚੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਯੂ ਹਾਲ ਟਰੱਕਸ ਦੇ ਇਹ ਕੱਲ੍ਹ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਆਪਾਂ ਜਿਹਦੇ ਤੇ ਥੋੜ੍ਹਾ ਜਿਹਾ ਵਿਵਾਦ ਹੋਇਆ ਸੀ ਕਿ ਹਾਂਜੀ ਇਹ ਮੇਬੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੋ ਸਕਦੀ ਹੈ। ਪਰ ਦੂਜੇ ਪਾਸੇ ਜਿਹੜਾ ਆਪਾਂ ਅੱਜ ਲੈ ਕੇ ਆਏ ਹਾਂ ਬਰਬੈਂਕ, ਕੈਲੀਫੋਰਨੀਆ ਦੇ ਬਰਬੈਂਕ ਸ਼ਹਿਰ ਦਾ, ਇੱਥੇ ਪਹਿਲਾਂ ਤਾਂ ਪੁਲਿਸ ਚੀਫ ਦੀ ਟਿੱਪਣੀ ਜ਼ਰੂਰ ਕਰੀਏ ਕਿ ਬਰਬੈਂਕ ਪੁਲਿਸ ਚੀਫ ਰਾਫੇਲ ਕੁਇੰਟੈਰੋ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਭਾਈ ਆਈਸ ਵਾਲਿਆਂ ਨੇ ਕੋਈ ਰਾਬਤਾ ਨਹੀਂ ਕੀਤਾ।
ਓਕੇ।
ਚੁੱਪ ਚਪੀਤੇ ਆਏ ਉਹ ਤੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਟਿਪ ਮਿਲੀ ਹੋਣੀ ਹੈ ਤੇ ਉਹ ਬਿਲਕੁਲ ਬਗੈਰ ਨੋਟੀਫਾਈ ਕੀਤੇ ਇਹ ਕਾਰਵਾਈ ਕਰਕੇ, ਇਹ ਰੇਡ ਕਰਕੇ ਗਏ ਨੇ। ਇੱਥੇ ਟਿੱਪਣੀ ਖਾਸ ਤੌਰ ਤੇ, ਸੋ they are unable to provide any information. ਇਸ ਕਰਕੇ ਹੁਣ ਪੁਲਿਸ ਚੀਫ ਕਹਿੰਦਾ ਮੈਂ ਕੀ ਦੱਸਾਂ ਕਿੰਨੇ ਬੰਦੇ ਫੜ ਕੇ ਲੈ ਗਏ, ਕਿੰਨੇ ਰਹਿ ਗਏ। ਮੇਬੀ ਚਲੋ ਆਪਾਂ ਮਾਮੂਲੀ ਤੋਂ ਮਾਮੂਲੀ ਲਾ ਕੇ ਚੱਲੀਏ, 5-6 ਬੰਦੇ ਤਾਂ ਫੜੇ ਹੀ ਹੋਣਗੇ ਨਾ, ਜਿੰਨੀਆਂ ਕਿ ਉਹ ਤਸਵੀਰਾਂ ਬੰਦਾ ਉੱਥੇ ਮਾਈਕ ਜਿਹੜਾ ਖਿੱਚ ਸਕਿਆ। ਬਾਕੀ ਇਹ ਕੁਝ ਕੁਝ ਤਸਵੀਰਾਂ ਕੱਲ੍ਹ ਦੀਆਂ ਨੇ। ਤੇ ਬਾਕੀ ਹੁਣ ਕਹਾਂਗੇ ਕਿ ਲੇਬਰਰਸ, ਆਹ ਓਵਰਆਲ ਸਿਚੁਏਸ਼ਨ ਹੈ, ਇੱਕ ਵੈਸੇ ਸਿੰਪਲ ਤਸਵੀਰ ਉਸਦੀ ਜਿਹੜੀ ਕਿ ਮੀਡੀਆ ਦੇ ਵਿੱਚ ਆਈ ਹੈਗੀ। ਤੇ ਆਲਮੋਸਟ ਤਕਰੀਬਨ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਇੱਕ ਬੰਦਾ ਸਾਈਮਨ ਰਹਿ ਰਿਹਾ ਸੀਗਾ, ਉਸ ਨੂੰ ਵੀ ਕਾਬੂ ਕੀਤਾ ਗਿਆ। ਹਾਲਾਂਕਿ ਇੱਥੇ ਕੋਈ ਜ਼ਿਕਰ ਨਹੀਂ ਇੰਡੀਅਨਸ ਦਾ ਜਾਂ ਕੋਈ ਸ਼ਕਲ ਵੀ ਸਾਹਮਣੇ ਨਹੀਂ ਆਈ ਹੈ, ਪਰ ਨਾਮ ਸਿਰਫ ਇੱਕ ਬੰਦੇ ਦਾ ਦੱਸਿਆ ਗਿਆ ਕਿ ਉਹ ਬੰਦਾ ਕਾਬੂ ਕਰਕੇ ਉਹ ਕੱਚੇ ਤੌਰ ਤੇ ਰਹਿ ਰਿਹਾ ਸੀ। ਇੱਕ US citizen ਸੀਗਾ ਜਿਹੜਾ, ਉਸ ਦੀ ਉਮਰ ਐਗਜ਼ੈਕਟ ਜਿਹੜੀ 79 ਇਅਰਸ ਓਲਡ, ਮਤਲਬ ਤੁਸੀਂ 80 ਸਾਲ ਦਾ ਬੰਦਾ ਕਾਬੂ ਕਰਕੇ ਲਿਜਾਇਆ ਗਿਆ US citizen ਹੋਣ ਦੇ ਬਾਵਜੂਦ। ਹੁਣ ਇੱਥੇ ਹਾਲਾਤ ਕਹਾਂਗੇ ਕਿ ਬਦਤਰ ਨਜ਼ਰ ਆ ਰਹੇ ਨੇ ਕਿ ਜਿਹੜੇ ਕੱਚੇ ਨੇ ਉਹਨਾਂ ਦਾ ਕੀ ਭਾਅ। ਪਰ ਇੱਥੇ ਪਰਵਿੰਦਰ ਜੀ ਉਹ ਵੀ ਹੈ ਕਿ 34,000 ਦਾ ਆਪਾਂ ਜ਼ਿਕਰ ਕੀਤਾ ਸੀ, 34,146 ਇੰਡੀਅਨਸ ਦਾਖਲ ਹੋਏ ਪਿਛਲੇ ਇੱਕ ਸਾਲ ਦੌਰਾਨ, 1 ਅਕਤੂਬਰ 2024 ਤੋਂ 30 ਸਤੰਬਰ 2025 ਤੱਕ। Deport ਕਿੰਨੇ ਕੀਤੇ? 3000। ਰਾਊਂਡ ਫਿਗਰ ਲਾ ਲੈਂਦੇ ਹਾਂ, ਐਕਚੁਅਲ ਦੇ ਵਿੱਚ ਤਾਂ 2790 ਹੈ, ਆਪਾਂ ਰਾਊਂਡ ਫਿਗਰ ਮੰਨ ਲੈਂਦੇ ਹਾਂ 3000। ਤਾਂ ਇਹਦਾ ਮਤਲਬ ਹੈ ਕਿ ਉਹ 34,000 ਦੇ ਵਿੱਚੋਂ ਹਲੇ 31,000 ਤਾਂ ਉਹ ਨੇ, ਤੇ ਜਿਹੜੇ ਉਸ ਤੋਂ ਪਿਛਲੇ ਵਰੇ ਦੌਰਾਨ ਆਏ ਸੀਗੇ, ਜਿਹੜੇ 2023 ਤੋਂ 24 ਦਰਮਿਆਨ ਆਏ ਸੀ, ਉਹਨਾਂ ਦਾ ਅੰਕੜਾ 90,415 ਸੀ। ਇਹ ਭਾਰਤ ਸਰਕਾਰ ਵੱਲੋਂ ਦਿੱਤੇ ਗਏ ਅੰਕੜੇ ਨੇ, ਇੰਡੀਅਨ ਗਵਰਨਮੈਂਟ ਵੱਲੋਂ। ਤੇ ਇਹ ਜਿਹੜੀ ਇਹਨਾਂ ਕੋਲੇ ਇਨਫੋਰਮੇਸ਼ਨ ਪੁੱਜੀ ਆ ਉਸ ਹਿਸਾਬ ਨਾਲ ਕਿ ਇਹ ਜਿਹੜੇ ਰੋਕੇ ਨੇ ਕਸਟਮਸ ਐਂਡ ਬਾਰਡਰ ਪੈਟਰੋਲ ਵਾਲਿਆਂ ਨੇ ਜਿਹੜੇ ਰੋਕੇ ਨੇ ਉਹਨਾਂ ਦਾ ਅੰਕੜਾ ਹੈ, ਤੇ 90,000 ਉਹ ਨੇ। ਹਾਲਾਂ ਇਹ ਸਿਰਫ 2 ਸਾਲ ਦਾ ਹੀ ਅੰਕੜਾ ਹੈ, ਤੁਸੀਂ ਇਹੀ ਲਾ ਲਓ 1.5 1.25 ਲੱਖ ਦੇ ਕਰੀਬ ਬਣ ਗਿਆ। 1.25 ਲੱਖ ਦੇ ਵਿੱਚੋਂ ਕਿੰਨੇ deport ਹੋਏ ਨੇ? 3000। ਆਪਾਂ ਮੰਨ ਲਿਆ ਜਾਵੇ ਕਿ ਚਲੋ ਥਰਡ ਕੰਟਰੀਜ਼ ਦੇ ਵਿੱਚ deport ਕਰ ਦਿੱਤੇ ਹੋਣਗੇ, ਤਾਂ 3000 ਹੋਰ ਜੋੜ ਲਿਆ ਜਾਵੇ ਇਹਦੇ ਵਿੱਚ, 3000 ਹੋਰ ਜੋੜ ਲਓ, ਪਲੱਸ ਕਰ ਲੈਂਦੇ ਆ ਤਾਂ 6000 7000 ਦਾ ਮਸਾਂ ਫਿਗਰ ਸਾਹਮਣੇ ਆਉਂਦਾ ਅੰਕੜਾ। ਤੇ ਬਾਕੀ ਤਾਂ ਵਧੀਆ ਉੱਥੇ ਸ਼ਾਇਦ ਰਹਿ ਹੀ ਰਹੇ ਨੇ, ਚਾਹੇ ਚਿੰਤਾਵਾਂ ਦੇ ਵਿੱਚ ਹੋਣ, ਚਾਹੇ ਸੰਸਾ ਲੱਗਿਆ ਹੋਵੇ ਕਿ ਅੱਜ ਛਾਪਾ ਮਾਰ ਕੇ ਫੜ ਨਾ ਲੈਣ। ਪਰ ਦੇਖਿਆ ਜਾਵੇ ਤਾਂ ਇੰਡੀਅਨਸ ਦੇ ਨਾਲ donaldtrump ਸਾਹਿਬ ਕਾਫੀ ਨਰਮਾਈ ਵਰਤ ਰਹੇ ਨੇ, ਕਾਫੀ ਜ਼ਿਆਦਾ ਲੱਗਦਾ ਹੈ ਕਿ ਨਰਮਾਈ ਵਰਤੀ ਜਾ ਰਹੀ ਹੈ। ਪਰ punjabi ਆਪਾਂ ਕਹਾਂਗੇ ਟਰੱਕ ਡਰਾਈਵਰਸ ਦੇ ਮਾਮਲੇ ਦੇ ਵਿੱਚ ਸ਼ਾਇਦ ਇਹ ਨਰਮਾਈ ਨਹੀਂ ਹੈਗੀ। ਆਪਾਂ ਪਿਛਲੇ ਦਿਨੀ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਕਿਵੇਂ ਉਹਨਾਂ ਨੂੰ ਕਾਬੂ ਕੀਤਾ ਗਿਆ ਫੜ ਫੜ ਕੇ। ਹਾਲਾਂਕਿ ਕਈ ਕ੍ਰਿਮੀਨਲਸ ਵੀ ਸੀਗੇ, ਪਰ ਕਈਆਂ ਨੂੰ ਤਾਂ ਸਿਰਫ ਇੰਗਲਿਸ਼ ਲੈਂਗੁਏਜ ਟੈਸਟ ਕਰਕੇ ਕਾਬੂ ਕਰ ਲਿਆ ਗਿਆ ਜਾਂ ਉਹ ਕੱਚੇ ਤੌਰ ਤੇ ਰਹਿ ਰਹੇ ਸੀ। ਤੇ ਹੁਣ ਅਸਾਈਲਮ ਕੇਸਿਸ ਵੀ ਗਿਣਤੀ ਕਹਾਂਗੇ ਕਿ ਖਤਮ ਕਰਨ ਦਾ ਰੁਝਾਨ ਸ਼ੁਰੂ ਹੋ ਰਿਹਾ ਹੈ ਕਿ ਅਸਾਈਲਮ ਕੇਸਿਸ ਵੀ ਤਕਰੀਬਨ ਤਕਰੀਬਨ ਇਹਨਾਂ ਨੇ ਰੱਦ ਹੀ ਕਰ ਦੇਣੇ ਨੇ।